ਮੈਂ ਜਾਣਦਾ ਹਾਂ ਕਿ ਜਿਹੜੀਆਂ ਗੱਲਾਂ ਨੂੰ ਮੈਂ ਕਬੂਲ ਕੀਤਾ ਹੈ, ਉਹਨਾਂ ਦੇ ਦੋ ਹੀ ਨਤੀਜੇ ਹੋ ਸਕਦੇ ਹਨ, ਕਾਲਾ ਪਾਣੀ ਜਾਂ ਫਾਂਸੀ। ਮੈਂ ਇਹਨਾਂ ਦੋਹਾਂ ਚੋਂ ਫਾਂਸੀ ਨੂੰ ਹੀ ਤਰਜੀਹ ਦਿਆਂਗਾ, ਤਾਂ ਕਿ ਫਿਰ ਨਵੇਂ ਸਰੀਰ 'ਚ ਆ ਕੇ ਮੈਂ ਆਪਣੇ ਦੇਸ਼ ਦੀ ਸੇਵਾ ਕਰ ਸਕਾਂ। ਇਹ ਸ਼ਬਦ ਸਨ ਉਸ ਮਹਾਨ ਕ੍ਰਾਂਤੀਕਾਰੀ ਦੇ, ਜਿਸ ਨੇ ਸਿਰਫ 19 ਵਰ੍ਹਿਆਂ ਦੀ ਉਮਰ ਵਿੱਚ ਹੀ ਫਾਂਸੀ ਦਾ ਰੱਸਾ ਹੱਸਦੇ ਹੱਸਦੇ ਗਲੇ ਵਿੱਚ ਪਾ ਲਿਆ। ਜੀ ਹਾਂ, ਉਹ ਕ੍ਰਾਂਤੀਕਾਰੀ ਆਦਰਸ਼ਵਾਦ ਨੂੰ ਇੱਕ ਨਵੀਂ ਦਿਸ਼ਾ ਦੇਣ ਵਾਲਾ ਦਲ ਮੋਹਰੀ ਹੈ Kartar Singh Sarabha. ਬ੍ਰਿਟਿਸ਼ ਹਕੂਮਤ ਨੇ 16 ਨਵੰਬਰ 1915 ਨੂੰ ਲਾਹੌਰ ਦੀ ਸੈਂਟਰਲ ਜੇਲ੍ਹ ਵਿੱਚ ਹੀ ਉਹਨਾਂ ਨੂੰ ਫਾਂਸੀ ਦੇ ਤਖਤੇ ਤੇ ਲਟਕਾ ਦਿੱਤਾ ਸੀ। ਆਖਿਰ ਦੋਸ਼ ਕੀ ਸੀ? ਆਪਣੇ ਦੇਸ਼ ਪ੍ਰਤੀ ਵਫਾਦਾਰੀ ਅਤੇ ਗੱਦਾਰ ਅੰਗਰੇਜ਼ਾਂ ਨੂੰ ਭਾਰਤ ਚੋਂ ਬਾਹਰ ਖਦੇੜਨ ਦੀ ਇੱਛਾ ਸ਼ਕਤੀ। ਮਹਾਨ ਕ੍ਰਾਂਤੀਕਾਰੀ Kartar Singh Sarabha ਦੇ ਜਨਮ ਦਿਹਾੜੇ ਮੌਕੇ ਰਿਆੜਕੀ ਪਬਲਿਕ ਸਕੂਲ ਸਭ ਵਿਦਿਆਰਥੀਆਂ ਨੂੰ ਉਹਨਾਂ ਦੀ ਸ਼ਖਸੀਅਤ ਤੋਂ ਪ੍ਰਭਾਵਿਤ ਹੋਣ ਲਈ ਪ੍ਰੇਰਦਾ ਹੋਇਆ ਇਹ ਸੰਦੇਸ਼ ਦਿੰਦਾ ਹੈ ਕਿ ਵੱਧਦੀਆਂ ਹੋਈਆਂ ਸਮਾਜਿਕ ਕੁਰੀਤੀਆਂ, ਜਿਵੇਂ ਕਿ ਨਸ਼ੇ, ਮੋਬਾਈਲ ਦੀ ਦੁਰਵਰਤੋਂ, ਆਲਸ ਨਾਲ ਅਪਣੱਤ, ਵਿੱਦਿਆ ਤੋਂ ਦੂਰੀ, ਵਡੇਰਿਆਂ ਨਾਲ ਦੁਰਵਿਹਾਰ ਆਦਿ ਤੋਂ ਬਚ ਕੇ, ਸਮੇਂ ਦੀ ਦੁਰਵਰਤੋਂ ਨੂੰ ਨਕਾਰ ਕੇ, ਉਸ ਦਾ ਸਦਉਪਯੋਗ ਕਰਕੇ, ਨੇਕੀ ਦੇ ਰਾਹ ਤੇ ਤੁਰ ਕੇ ਬੁਲੰਦੀਆਂ ਦੇ ਰਸਤੇ ਚੁਣੋ, ਕਿਉਂਕਿ ਜ਼ਿੰਦਗੀ 'ਚ ਉਠਾਇਆ ਇੱਕ ਗਲਤ ਕਦਮ ਤੁਹਾਡੇ ਸਰੀਰ ਅਤੇ ਰੂਹ ਦੀ ਭਟਕਣਾ ਲਈ ਕਾਫੀ ਹੋਵੇਗਾ। ਇਸ ਦੇ ਲਈ ਅਬਦੁਲ ਹਮੀਦ ਅਦਮ ਲਿਖਦੇ ਹਨ, "सिर्फ एक कदम उठा था गलत राह शौक में, मंज़िल तमाम उम्र मुझे ढूंढती रही।" ਸੋ ਅੱਜ ਇਸ ਮਹਾਨ ਕ੍ਰਾਂਤੀਕਾਰੀ ਦੇ ਜਨਮ ਦਿਹਾੜੇ ਮੌਕੇ ਸਾਡਾ ਫਰਜ਼ ਹੈ ਕਿ ਅਸੀਂ ਇਹ ਪ੍ਰਣ ਕਰੀਏ ਕਿ ਸਭ ਸਮਾਜਿਕ ਕੁਰੀਤੀਆਂ ਨੂੰ ਤਿਆਗ ਕੇ, ਇਹਨਾਂ ਸ਼ਹੀਦਾਂ ਦੇ ਸੁਪਨੇ ਪੂਰੇ ਕਰਕੇ ਦੇਸ਼ ਅਤੇ ਦੇਸ਼ ਵਾਸੀਆਂ ਨੂੰ ਖੁਸ਼ਹਾਲ ਬਣਾਈਏ। ਧੰਨਵਾਦ।